ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Bharat Di Awaaz। ਕੁਝ ਦਿਨ ਪਹਿਲਾਂ ਗੁਰੂ ਰਾਮਦਾਸ ਮੈਡੀਕਲ ਕਾਲਜ ਅੰਮ੍ਰਿਤਸਰ ਵਿਖੇ ਐਸਸੀ ਸਮਾਜ ਦੀ ਡਾਕਟਰ ਪੰਪੋਸ਼ ਵੱਲੋਂ ਖੁਦਕੁਸ਼ੀ ਕੀਤੀ ਜਾਂਦੀ ਹੈ। ਇਸ ਨੂੰ ਲੈ ਕੇ ਅੱਜ ਬਠਿੰਡਾ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਕੈਂਡਲ ਮਾਰਚ ਅਤੇ ਰੋਸ ਮਾਰਚ ਕੱਢਿਆ ਗਿਆ। ਆਓ ਦੇਖਦੇ ਹਾਂ ਪਹੁੰਚੇ ਹੋਏ ਆਗੂਆਂ ਨੇ ਇਸ ਬਾਰੇ ਕੀ ਕਿਹਾ।
के कातिलों ਨੂੰ ਫਾਹੇ ਲਾਓ, बेटियों के सम्मान में, डॉक्टर पंपोश के सम्मान में, डॉक्टर पंपोश के सम्मान में, पंपोश के ਕਾਤਿਲਾਂ ਨੂੰ ਫਾਹੇ ਲਾਓ, ਪੰਪੋਸ਼ ਕੇ ਕਾਤਿਲਾਂ ਨੂੰ ਫਾਂਸੀ ਲਾਓ।
Audio Jungle.
बेटियों के सम्मान में, बेटियों के सम्मान में, डॉक्टर ਪੰਪੋਸ਼ ਕੇ ਕਾਤਿਲਾਂ ਨੂੰ ਫਾਂਸੀ ਦਿਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Bharat Di Awaaz। ਇਸ ਟਾਈਮ ਫਾਇਰ ਸਟੇਸ਼ਨ ਬਠਿੰਡਾ 'ਚ ਮੌਜੂਦ ਹਾਂ, ਜਿੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਕੈਂਡਲ ਮਾਰਚ ਅਤੇ ਰੋਸ ਮਾਰਚ ਕੱਢਿਆ ਜਾ ਰਿਹਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਵਿਖੇ ਗੁਰੂ ਰਾਮਦਾਸ ਮੈਡੀਕਲ ਕਾਲਜ ਦੀ ਸਟੂਡੈਂਟ ਐਸਸੀ ਸਮਾਜ ਦੀ ਐਮਬੀਬੀਐਸ ਟੌਪਰ ਡਾਕਟਰ ਪੰਪੋਸ਼ ਕੁਝ ਦਿਨ ਪਹਿਲਾਂ ਉਹਨਾਂ ਵੱਲੋਂ ਸੁਸਾਈਡ ਕੀਤਾ ਜਾਂਦਾ। ਉਸ ਸੁਸਾਈਡ ਨੂੰ ਲੈ ਕੇ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਕੈਂਡਲ ਮਾਰਚ ਅਤੇ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਆਓ ਗੱਲਬਾਤ ਕਰਦੇ ਹਾਂ ਇਹਨਾਂ ਦੇ ਆਗੂਆਂ ਨਾਲ, ਕੀ ਕਹਿਣਾ ਇਸ ਬਾਰੇ ਇਹਨਾਂ ਦਾ। ਬਹੁਜਨ ਸਮਾਜ ਪਾਰਟੀ ਦੇ ਪੰਜਾਬ ਸਕੱਤਰ ਮੀਨਾ ਰਾਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ ਇਸ ਪ੍ਰੋਟੈਸਟ ਬਾਰੇ।
ਕਾਸਟ, ਕਰਪਸ਼ਨ ਤੇ ਕੰਗਾਲੀ ਹੈ, ਆਜ਼ਾਦੀ ਨਹੀਂ ਗੁਲਾਮੀ ਹੈ। ਜਦੋਂ ਤੱਕ ਸਾਡੇ ਦੇਸ਼ ਦੇ ਵਿੱਚ ਗੁਲਾਮੀ ਜਾਂ ਜਾਤ ਪਾਤ ਦਾ ਬੀਜ ਨਾਸ਼ ਨਹੀਂ ਹੁੰਦਾ, ਇਹ ਕੋਹੜ ਲੋਕਾਂ ਨੂੰ ਵੱਢ ਵੱਢ ਖਾ ਰਿਹਾ ਹੈ। ਜਦੋਂ ਤੱਕ ਅਸੀਂ ਆਪਣਾ ਰਾਜ ਨਹੀਂ ਲਿਆਵਾਂਗੇ ਤੇ ਸਾਡੇ ਨਾਲ ਐਦਾਂ ਹੀ ਤਸ਼ੱਦਦ ਹੁੰਦੇ ਰਹਿਣਗੇ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਡਾਕਟਰ ਪੰਪੋਸ਼ ਦੇ ਕਾਤਲਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਬਿਲਕੁਲ ਜੀ ਬਿਲਕੁਲ, ਹੋਰ ਵੀ ਇੱਥੇ ਆਗੂ ਮੌਜੂਦ ਨੇ ਬਹੁਜਨ ਸਮਾਜ ਪਾਰਟੀ ਦੇ, ਉਹਨਾਂ ਨਾਲ ਵੀ ਕਰ ਲੈਂਦੇ ਹਾਂ ਗੱਲਬਾਤ। ਸਾਡੇ ਨਾਲ ਡਿਸਟ੍ਰਿਕਟ ਇੰਚਾਰਜ ਬਹੁਜਨ ਸਮਾਜ ਪਾਰਟੀ ਬਠਿੰਡਾ ਸੁਰਿੰਦਰ ਕੁਮਾਰ ਨਲੂਆ ਜੀ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ।
बहुजन समाज पार्टी की तरफ से और ਸਾਡੇ बहुजन समाज की तरफ से हम जो है इसके जो जिम्मेवार हैं, जिसकी वजह से डॉक्टर पंपोश ने आत्महत्या करनी पड़ी, उनके दोष, उनके जो जिम्मेवार हैं उनको फांसी की सजा दी जाए, ये हम डिमांड करते हैं।
ਨਲੂਆ ਜੀ, ਜੇ ਗੱਲ ਕਰੀਏ ਐਸਸੀ ਸਮਾਜ ਦੇ ਬੱਚੇ ਟੌਪ ਕਰਦੇ ਆ, ਉਹਨਾਂ ਨੂੰ ਫੇਰ ਵੀ ਉੱਥੇ ਜਾਤੀਵਾਦ ਦਾ ਸ਼ਿਕਾਰ ਹੋਣਾ ਪੈਂਦਾ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
देश के अंदर जाति व्यवस्था इतनी बड़ी हुई है कि ये मनुवादी लोग जो हैं, हमारे बच्चे जो भी टैलेंट है, जो टॉपर करके जाते हैं, उनको ये सहन नहीं होता। ये समाज जो है, जो ਕਿਵੇਂ ये बच्चे आगे बढ़ते जा रहे हैं। और हर जगह जब जब टॉपर हमारे बच्चे आगे किसी भी कोर्स में या किसी भी जहां भी पहुंचते हैं, उनको जलील किया जाता है और यहाँ तक मजबूर किया जाता है कि वो आत्महत्या तक करने को हो जाते हैं।
ਨਲੂਆ ਜੀ, ਜੇ ਗੱਲ ਕਰੀਏ ਤਾਂ ਭਾਰਤ ਦੇਸ਼ 'ਚ ਜਿਹੜੀਆਂ ਪਾਰਟੀਆਂ, ਉਹ ਤਾਂ ਕਹਿੰਦੀ ਜਾਤੀਵਾਦ ਖਤਮ ਹੋ ਗਿਆ। ਜੇ ਆਪਾਂ ਸਟੇਟ ਲੈਵਲ ਤੇ ਗੱਲ ਕਰੀਏ, ਚਾਹੇ ਸੈਂਟਰ ਲੈਵਲ ਤੇ ਗੱਲ ਕਰੀਏ, ਵੀ ਹੁਣ ਜਾਤੀਵਾਦ ਨਹੀਂ ਹੈ, ਜਾਤੀਵਾਦ ਖਤਮ ਹੋ ਚੁੱਕਿਆ। ਕੀ ਕਹਿਣਾ ਚਾਹੋਗੇ ਇਸ ਬਾਰੇ?
बिल्कुल जातिवाद खत्म नहीं हुआ, जातिवाद इनकी रग रग में बसा हुआ है। और ये दूसरी पार्टियां जितनी राजनीति यहाँ देश के अंदर चल रही है, वो तो जाति के आधार पे ही राजनीति कर रही हैं। और एससी समाज को बिल्कुल ये चाहते हैं कि जो आजादी से पहले बाबा साहब के लिखे संविधान से पहले जो मनु का संविधान था, उसी की तरह ये चाहते हैं कि इन लोगों को आगे नहीं बढ़ना दिया जाए, इनको दरेड़ा जाए, इनको कुचला जाए, इनका शोषण किया जाए, ये लोग आगे ना बढ़े।
ਨਲੂਆ ਜੀ, ਜੇ ਗੱਲ ਕਰੀਏ ਬਹੁਜਨ ਸਮਾਜ ਪਾਰਟੀ ਅੱਗੇ ਆਈ ਹੈ ਡਾਕਟਰ ਪੰਪੋਸ਼ ਨੂੰ ਇਨਸਾਫ ਦਿਵਾਉਣ ਲਈ, ਜਿਹੜੇ ਬਹੁਜਨ ਸਮਾਜ ਦੇ ਜਿਹੜੇ ਲੋਕ ਹੈ ਹੋਰ ਪਾਰਟੀਆਂ 'ਚ ਬੈਠੇ ਆ, ਉਹ ਕੋਈ ਅੱਗੇ ਨਹੀਂ ਆਇਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਉਹ?
दूसरी पार्टियों में जो बहुजन समाज पार्टी के एससी या बीसी या बहुजन के जो भी नेता लोग बैठे हैं, उनका जमीर मर चुका है। जब ये बहुजन समाज के बेटी, बहुजन समाज के बच्चों के साथ इतने इतने अत्याचार हो रहे हैं, जबकि मजबूर होकर उनको आत्महत्या करनी पड़ रही है, मैं कहता हूं कि उनका जमीर नहीं, उनका खून का पानी बना हुआ, उनको डूब मरना चाहिए, चाहे वो किसी पार्टी में हो, कम से कम अपने समाज की लड़ाई लड़नी चाहिए। और उनको जो है उनके जमीर जागना चाहिए और अपने बच्चों के इंसाफ के लिए उनको सरेआम सड़क पे उतरना चाहिए। हमारे साथ ਬਹੁਜਨ ਸਮਾਜ ਪਾਰਟੀ के साथ जुड़े, एक सर्व समाज के साथ जुड़े, बहुजन समाज को इकट्ठा करके इसके विरुद्ध पूरे देश के अंदर आंदोलन छेड़ना चाहिए और ये न्याय लेना चाहिए। और ऐसे जो जहां जहां भी जुल्म हो रहे हैं, जहां जहां जातियां हो रही हैं, जहां हमारे बच्चों का शोषण हो रहा है, उनके खिलाफ सख्त से सख्त कार्रवाई हो। जब तक डॉक्टर पंपोश के कातिलों को फांसी की सजा नहीं होती, तब तक ये बहुजन समाज का आंदोलन जारी रहेगा।
ਰਾਜੂ ਜੀ, ਜੇ ਗੱਲ ਕਰੀਏ ਪੰਜਾਬ ਦੀ, ਐਸਸੀ ਸਮਾਜ ਦੇ ਤਕਰੀਬਨ 34 ਐਮਐਲਏ ਜਿੱਤ ਕੇ ਜਾਂਦੇ ਆ ਵਿਧਾਨ ਸਭਾ 'ਚ, ਪਰ ਬਹੁਜਨ ਸਮਾਜ ਪਾਰਟੀ ਤੋਂ ਇਲਾਵਾ ਕਿਸੇ ਲੀਡਰ ਦੀ ਸਟੇਟਮੈਂਟ ਨਹੀਂ ਆਂਦੀ। ਕੀ ਕਹਿਣਾ ਚਾਹੋਗੇ ਉਹ ਲੋਕਾਂ ਨੂੰ?
ਬਾਬਾ ਸਾਹਿਬ ਅੰਬੇਡਕਰ ਨੇ ਬਿਲਕੁਲ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਸੀ ਕਿ ਦੂਜੇ ਸੰਗਠਨਾਂ ਦੇ ਵਿੱਚ ਰਹਿੰਦੇ ਹੋਏ ਲੋਕ ਆਪਣੇ ਸਮਾਜ ਦਾ ਭਲਾ ਨਹੀਂ ਕਰ ਸਕਦੇ।
ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਬੱਚੀ ਸੀ ਨਾ ਸਾਡੀ, ਉਹਦੇ ਪਿੱਛੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਤਾਂ ਫਿਰ ਅਸੀਂ ਇਹ ਹੀ ਚਾਲੂ ਰੱਖਾਂਗੇ।
ਬਿਲਕੁਲ ਜੀ ਬਿਲਕੁਲ, ਕਹਿੰਦੇ ਜੇ ਸਾਡੀ ਬੇਟੀ ਨੂੰ ਇਨਸਾਫ ਨਾ ਮਿਲਿਆ, ਇਸੇ ਤਰ੍ਹਾਂ ਜਿਹੜੇ ਆ ਪ੍ਰੋਟੈਸਟ ਜਾਰੀ ਰਹਿਣਗੇ। ਹੋਰ ਵੀ ਇੱਥੇ ਲੇਡੀ ਸਾਡੇ ਮੌਜੂਦ ਨੇ, ਆਗੂ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਤੁਲਸੀ ਦੇਵੀ ਹੈ ਜੀ।
ਕੀ ਕਹਿਣਾ ਚਾਹੋਗੇ, ਡਾਕਟਰ ਪੰਪੋਸ਼ ਵੱਲੋਂ ਜਿਹੜਾ ਸੁਸਾਈਡ ਕੀਤਾ ਗਿਆ ਹੈ ਤੇ ਉਹਨਾਂ ਦੇ ਘਰਦਿਆਂ ਦਾ ਕਹਿਣਾ ਉਹਦਾ ਮਰਡਰ ਹੋਇਆ, ਕੀ ਕਹਿਣਾ ਚਾਹੋਗੇ?
ਬੜੇ ਹੀ ਦੁੱਖ ਦੀ ਗੱਲ ਹੈ ਵੀ ਅੱਜ ਸਾਡੇ ਸਮਾਜ ਦੀ ਬੇਟੀ ਪੂਰਾ ਕੰਪੀਟੀਸ਼ਨ ਜਿੱਤ ਕੇ, ਕੰਪੀਟੀਸ਼ਨ ਲੜ ਕੇ, ਜਨਰਲ ਸਮਾਜ ਦੇ ਨਾਲ ਬੈਠ ਕੇ ਫਿਰ ਉੱਥੋਂ ਤੱਕ ਪਹੁੰਚੀ ਹੈ। ਪਰ ਜਿਹੜੇ ਮਨੂਵਾਦੀ ਸੋਚ ਦੇ ਲੋਕ ਹੈ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਅੱਜ ਵੀ ਜਾਤ ਪਾਤ ਦਾ ਜਿਹੜਾ ਕੀੜਾ ਹੈ, ਉਹ ਨਿਕਲ ਨਹੀਂ ਰਿਹਾ। ਕਿਉਂਕਿ ਜਦੋਂ ਸਾਡੇ ਬੱਚੇ ਡਾਕਟਰ ਬਣਦੇ ਆ, ਇੰਜੀਨੀਅਰ ਬਣਦੇ ਆ, ਕੁਝ ਵੀ ਵੱਡੀ ਪੋਸਟ ਤੇ ਜਾਂਦੇ ਆ, ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਪਹਿਲਾ ਕੀੜਾ ਰਿਜ਼ਰਵੇਸ਼ਨ ਦਾ ਆ ਜਾਂਦਾ ਹੈ। ਜਦ ਕਿ ਇਹ ਬੱਚੀ ਦੇ ਨਾਲ ਰਿਜ਼ਰਵੇਸ਼ਨ ਦਾ ਕੋਈ ਲਿੰਕ ਨਹੀਂ ਹੈ, ਉਹ ਪੂਰਾ ਕੰਪੀਟੀਸ਼ਨ ਲੜ ਕੇ ਉੱਥੋਂ ਤੱਕ ਪਹੁੰਚੀ ਹੈ। ਪਰ ਮਨੂਵਾਦੀ ਜਿਹੜੀ ਸੋਚ ਹੈ, ਉਹ ਉਹਨਾਂ ਕੋਲ ਹੋਰ ਕੋਈ ਬਹਾਨਾ ਨਹੀਂ ਹੈ, ਸਿਰਫ ਇਹੀ ਇੱਕ ਬਹਾਨਾ ਹੈ। ਔਰ ਜਾਤ ਪਾਤ ਦਾ ਜਿਹੜਾ ਵੀ ਇਹ ਕੀੜਾ ਹੈ ਨਾ, ਜਦੋਂ ਤੱਕ ਇਹ ਨਹੀਂ ਨਿਕਲਦਾ, ਇਹ ਸਰਕਾਰਾਂ ਸਾਡੇ ਵੱਲ ਧਿਆਨ ਨਹੀਂ ਦਿੰਦੀਆਂ। ਤੇ ਜੇ ਇਹੀ ਕਹਾਣੀ ਅੱਜ ਕਿਸੇ ਜਨਰਲ ਕੈਟਾਗਰੀ ਦੇ ਬੱਚੇ ਦੇ ਨਾਲ ਹੁੰਦੀ, ਉਸ ਗੁੜੀਆ ਦੇ, ਕਿਸੇ ਵੀ ਜਨਰਲ ਕੈਟਾਗਰੀ ਦੀ ਗੁੜੀਆ ਨਾਲ ਹੁੰਦੀ, ਤੇ ਅੱਜ ਸਾਰਾ ਸਮਾਜ ਜਾਗ ਜਾਂਦਾ, ਸਾਰਾ ਸਮਾਜ ਹੜਤਾਲਾਂ ਕਰ ਦਿੰਦਾ, ਅੱਗਾਂ ਲਾ ਦਿੰਦੇ ਚਾਰ ਚੁਫੇਰੇ। ਪਰ ਅੱਜ ਇਹ ਇੱਕ ਐਸਸੀ ਸਮਾਜ ਦੀ ਬੇਟੀ ਹੈ, ਇਸ ਕਰਕੇ ਕੋਈ ਜਨਰਲ ਸਮਾਜ ਦਾ ਬੰਦਾ ਜਾਂ ਕੋਈ ਲੇਡੀ ਜਾਂ ਕੋਈ ਸਟੂਡੈਂਟ ਕੋਈ ਵੀ ਜਾਗਿਆ ਨਹੀਂ ਹੈ, ਕਿਉਂਕਿ ਉਹ ਇਸ ਧੀ ਨੂੰ ਧੀ ਨਹੀਂ ਸਮਝਦੇ। ਪਰ ਸਰਕਾਰਾਂ ਕਹਿੰਦੀਆਂ ਬੇਟੀ ਬਚਾਓ, ਬੇਟੀ ਪੜ੍ਹਾਓ, ਇਹ ਕਹਿ ਤਾਂ ਦਿੰਦੇ ਆ, ਪਰ ਜਿਹੜੀਆਂ ਬੇਟੀਆਂ ਬਚਾਉਂਦੇ ਆ ਤੇ ਬੇਟੀਆਂ ਪੜ੍ਹਾਉਂਦੇ ਆ, ਉਹ ਜਨਰਲ ਕੈਟਾਗਰੀ ਦੀਆਂ ਬੱਚੀਆਂ ਨੂੰ ਪੜ੍ਹਾਉਂਦੇ ਆ ਤੇ ਉਹਨਾਂ ਨੂੰ ਬਚਾਉਂਦੇ ਆ। ਐਸਸੀ ਸਮਾਜ ਦੀ ਬੱਚੀ ਦਾ ਕੋਈ ਧਿਆਨ ਨਹੀਂ ਰੱਖਿਆ ਜਾਂਦਾ। ਤੇ ਸਾਨੂੰ ਬਹੁਤ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਵੀ ਜਾਤ ਪਾਤ ਦਾ ਜਿਹੜਾ ਕੀੜਾ ਉਹ ਕੱਢ ਦੇਣਗੇ, ਫੇਰ ਹੀ ਸਾਡੀਆਂ ਬੱਚੀਆਂ ਸੇਫ ਹੋ ਸਕਦੀਆਂ। ਬਾਕੀ ਸਾਡੇ ਭਾਈਚਾਰਾ, ਜੋ ਵੀ ਸਾਡੇ ਐਮਐਲਏ ਵਗੈਰਾ ਬੈਠੇ ਹੈ, ਉਹਨਾਂ ਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਬੇਟੀ ਤਾਂ ਬੇਟੀ ਹੈ, ਜਿਸ ਮਰਜ਼ੀ ਪਾਰਟੀ ਦੇ ਨਾਲ ਤੁਸੀਂ ਸੰਬੰਧ ਰੱਖਦੇ ਹੋ, ਪਰ ਅੱਜ ਸਾਰਿਆਂ ਨੂੰ ਹੀ, ਹਰ ਇੱਕ ਪਾਰਟੀ ਵਾਲੇ ਸਾਡੇ ਭਾਈ ਨੂੰ ਨਿਕਲਣਾ ਚਾਹੀਦਾ ਹੈ, ਤਾਂ ਜੋ ਅਸੀਂ ਸਾਰੇ ਮਿਲ ਕੇ ਇਸ ਬੱਚੀ ਦੇ ਇਨਸਾਫ ਵਾਸਤੇ ਲੜ ਸਕੀਏ।
ਆਂਟੀ ਜੀ, ਜੇ ਗੱਲ ਕਰੀਏ, ਕਈ ਮਨੂਵਾਦੀ ਸੋਚ ਵਾਲੇ ਵਿਅਕਤੀ ਆ ਜਿਹੜੇ, ਉਹ ਬਲੇਮ ਕਰਦੇ ਆ ਵੀ ਐਸਸੀ ਸਮਾਜ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਦਾ 33 ਵਾਲੇ ਲੱਗ ਜਾਂਦੇ ਆ ਜਾਂ 35 ਵਾਲੇ ਲੱਗ ਜਾਂਦੇ ਆ। ਕੀ ਕਹਿਣਾ ਚਾਹੋਗੇ ਉਹ ਲੋਕਾਂ ਨੂੰ?
ਉਹਨਾਂ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਕੱਢਣਾ ਚਾਹੁੰਦੇ ਆ ਜੀ, ਜਿਹੜੇ ਬੱਚੇ ਏਸੀਆਂ ਦੇ ਵਿੱਚ ਬਹਿ ਕੇ ਨੰਬਰ ਲੈ ਲੈਂਦੇ 90%, ਔਰ ਜਿਹੜੇ ਸਾਡੇ ਬੱਚੇ ਆ, ਉਹਨਾਂ ਦੀਆਂ ਮਾਵਾਂ ਵੀ ਘਰਾਂ ਦੇ ਵਿੱਚ ਝਾੜੂ ਪੋਚਾ ਕਰਦੀਆਂ, ਦਿਹਾੜੀ ਕਰਦੇ ਆ, ਰਿਕਸ਼ਾ ਚਲਾਉਂਦੇ ਆ, ਉਹਨਾਂ ਦੇ ਬੱਚੇ ਕਾਮਯਾਬ ਹੋ ਕੇ ਉੱਥੇ ਪਹੁੰਚਦੇ ਆ। ਤੇ ਜੇ ਇਸ ਤਰ੍ਹਾਂ ਸਾਡੇ ਬੱਚਿਆਂ ਨੂੰ ਵੀ ਉਹ ਸਹੂਲਤਾਂ ਸਾਰੀਆਂ ਮਿਲ ਜਾਣ ਤੇ ਫਿਰ ਉਹਨਾਂ ਦੇ ਦਿਮਾਗ ਦੇ ਵਿੱਚ ਕੀੜਾ ਹੀ ਨਿਕਲ ਜਾਵੇ। ਪਰ ਇਹ ਝੂਠੀ ਗੱਲ ਹੈ ਜਿਹੜੀ ਇਸ ਬੱਚੀ ਨਾਲ ਜਿਹੜਾ ਇਹ ਹੋਇਆ, ਇਹ ਬਿਲਕੁਲ ਵੀ ਰਿਜ਼ਰਵੇਸ਼ਨ ਨਾਲ ਕੋਈ ਸੰਬੰਧ ਨਹੀਂ ਰੱਖਦਾ। ਕੰਪੀਟੀਸ਼ਨ ਲੜ ਕੇ ਫਿਰ ਉੱਥੋਂ ਤੱਕ ਪਹੁੰਚੀ ਹੈ।
ਬਹੁਜਨ ਸਮਾਜ ਪਾਰਟੀ ਨੂੰ ਲੋੜ ਇਸ ਕਰਕੇ ਪਈ ਡਾਕਟਰ ਕੰਪੋਜ ਨੂੰ ਨਿਆਂ ਦਿਲਾਉਣ ਵਾਸਤੇ, ਕਿਉਂਕਿ ਉਹਨਾਂ ਦੇ ਨਾਲ ਜੋ ਹੈ ਬੇਇਨਸਾਫੀ ਹੋਈ। जिसके अंदर दर्द नहीं होता, वो दूसरे समाज का दर्द नहीं जानता। जिस समाज को दर्द होता है, वही उसकी आवाज उठाता है। इस करके ਬਹੁਜਨ ਸਮਾਜ ਪਾਰਟੀ अपने समाज के हित के लिए, अपने समाज के न्याय के लिए ये डॉक्टर कंपोज के साथ में जो धक्का होया है, उसको सुसाइड का दर्जा दिया गया, जबकि ਸਾਡੀ डॉक्टर पंपोज एक टॉपर लड़की थी, जिसने टॉप करते हुए अपने आप को अपने ऊंचे स्तर पे लेके आई थी। उस स्तर को डाउन करने के लिए ये मनुवादी समाज हर हालत में वितकरे के रूप में इस घटना को अंजाम दिया, जिसके तहत जो है ਬਹੁਜਨ ਸਮਾਜ ਪਾਰਟੀ अपना रोष जाहिर करती है और उसको जब तक न्याय डॉक्टर पंपोज ਨੂੰ नहीं मिलता, तब तक ਬਹੁਜਨ ਸਮਾਜ ਪਾਰਟੀ अपने बेटियों के लिए, समाज की बेटियों के लिए अपना संघर्ष करती रहेगी। जय भीम, जय भारत।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਜੋ ਅੱਜ ਦੀ ਇਹ ਘਟਨਾ ਦੇ ਬਾਰੇ ਜੋ ਗੱਲ ਚੱਲ ਰਹੀ ਹੈ, ਮੈਂ ਸਭ ਤੋਂ ਪਹਿਲਾਂ ਗੱਲ ਸ਼ੁਰੂ ਕਰਨਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਮੋਦੀ ਜੀ ਸਾਨੂੰ ਨਾਅਰਾ ਦਿੰਦੇ ਹੈ ਕਿ ਬੇਟੀ ਪੜ੍ਹਾਓ ਤੇ ਬੇਟੀ ਬਚਾਓ। ਸਾਡੇ ਵਰਗ ਦੇ ਲੋਕ ਜੋ ਹੈ ਬੇਟੀਆਂ ਨੂੰ ਆਪਣੀ ਪੂਰੀ ਤਨਦੇਹੀ ਨਾਲ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਹੈ ਤੇ ਉਹਨਾਂ ਦੇ ਨਾਲ ਜੋ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤੇ ਉਦੋਂ ਮਨ ਬਹੁਤ ਦੁਖੀ ਹੈ। ਇੱਕ ਉਹ ਪਰਿਵਾਰ ਦੀ ਬੇਟੀ, ਉਸ ਪਰਿਵਾਰ ਦੀ ਬੇਟੀ ਜਿਸ ਦੇ ਸਿਰ ਦੇ ਉੱਤੇ ਉਸ ਦੇ ਬਾਪ ਦਾ ਸਾਇਆ ਨਹੀਂ ਹੈ ਤੇ ਉਸ ਦੀ ਮਾਤਾ ਕਿਸ ਤਰੀਕੇ ਨਾਲ ਮਜ਼ਦੂਰੀ ਕਰਕੇ ਆਪਣੀ ਬੇਟੀ ਨੂੰ ਜੋ ਹੈ ਇੱਕ ਐਮਬੀਬੀਐਸ ਦੀ ਪੜ੍ਹਾਈ ਕਰਾਉਂਦੀ ਹੈ। ਉਹ ਬੱਚੀ ਐਮਬੀਬੀਐਸ ਚ ਟੌਪ ਕਰਕੇ ਐਮਬੀਬੀਐਸ ਦੀ ਪੂਰੀ ਪੜ੍ਹਾਈ ਕਰਦੀ ਹੈ। 5-4 ਸਾਲ ਤੱਕ ਪੂਰੀ ਪੜ੍ਹਾਈ ਹੋਣ ਤੋਂ ਬਾਅਦ ਉਹ ਜਦੋਂ ਬੇਟੀ ਇੰਟਰਨਸ਼ਿਪ ਕਰ ਰਹੀ ਹੈ, ਉਸ ਇੰਟਰਨਸ਼ਿਪ ਦੇ ਵਿੱਚ ਉਸ ਨੂੰ ਬਹੁਤ ਜ਼ਿਆਦਾ ਜਾਤੀ ਸੂਚਕ ਸ਼ਬਦ ਬੋਲ ਕੇ ਉਸ ਨੂੰ ਬਾਰ-ਬਾਰ ਜੋ ਹੈ ਘਿਰਣਿਤ ਕੀਤਾ ਜਾਂਦਾ ਹੈ। ਉਹ ਆਪਣੀ ਸ਼ਿਕਾਇਤ ਕਿੱਥੇ ਲੈ ਕੇ ਜਾਵੇ? ਉਹ ਸ਼ਿਕਾਇਤ ਕਿੱਥੇ ਲੈ ਕੇ ਜਾਂਦੀ ਹੈ? ਕਾਲਜ ਦੇ ਪ੍ਰਿੰਸੀਪਲ ਪਾਸ ਪਹੁੰਚਦੀ ਆਪਣੀ ਸ਼ਿਕਾਇਤ ਲੈ ਕੇ, ਪਰ ਉਹਦੀ ਸ਼ਿਕਾਇਤ ਦੇ ਉੱਤੇ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਅੰਤ ਵਿੱਚ, ਆਖਰ ਵਿੱਚ ਜੋ ਹੈ ਉਹ ਇਸ ਤਰ੍ਹਾਂ ਦੀ ਸਤਾਈ ਹੋਈ ਸਾਡੀ ਇੱਕ ਧੀ, ਸਾਡੀ ਇੱਕ ਬੇਟੀ, ਜਿਸ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਦਾ, ਆਪਣੇ ਪਰਿਵਾਰ ਦਾ ਜੋ ਭਲਾ ਕਰਨਾ ਸੀ, ਡਾਕਟਰ ਬਣ ਕੇ ਉਸਨੇ ਬਹੁਤ ਵਧੀਆ ਕੰਮ ਕਰਨੇ ਸੀ, ਅੱਜ ਉਸ ਬੇਟੀ ਨੂੰ ਸਾਡੇ ਤੋਂ ਖੋਹ ਲਿਆ ਗਿਆ। ਸਾਨੂੰ ਬਹੁਤ ਦੁੱਖ ਹੈ ਤੇ ਅਸੀਂ ਮੰਗ ਕਰਦੇ ਹਾਂ ਕਿ ਜੋ ਅਖੌਤੀ ਉੱਚ ਵਰਗ ਦੇ ਜੋ ਲੋਕ ਹੈ, ਜੋ ਆਪਣੀ ਆਪਣੀ ਅਖੌਤੀ ਉੱਚੀਆਂ ਜਾਤਾਂ ਦੱਸਦੇ ਹੈ, ਉਹਨਾਂ ਨੂੰ ਇਹਨਾਂ ਕੰਮਾਂ ਤੋਂ ਜੋ ਹੈ ਪਰਹੇਜ਼ ਕਰਨਾ ਚਾਹੀਦਾ ਹੈ ਤੇ ਹਰ ਇੱਕ ਨੂੰ ਬਰਾਬਰ ਸਮਝ ਕੇ ਸਭ ਨੂੰ ਹੀ ਪੜ੍ਹਨ ਦਾ ਅਧਿਕਾਰ ਹੈ। ਇਹ ਸਾਥੋਂ ਕੀ ਪੜ੍ਹਾਈ ਵੀ ਖੋਹੀ ਜਾ ਰਹੀ ਹੈ? ਅੱਜ ਦੇ ਸਮੇਂ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਹਰ ਇੱਕ ਨੂੰ ਪੜ੍ਹਨ ਦਾ ਅਧਿਕਾਰ ਹੈ ਤੇ ਸਾਥੋਂ ਪੜ੍ਹਾਈ ਵੀ ਖੋਹੀ ਜਾ ਰਹੀ ਹੈ।
ਆਂਟੀ ਜੀ ਸਾਡੇ ਨਾਲ ਮੌਜੂਦ ਨੇ, ਆਂਟੀ ਜੀ ਨਾਲ ਥੋੜੀ ਜਿਹੀ ਗੱਲ ਹੋਰ ਕਰਦੇ ਆ। ਬਹੁਜਨ ਸਮਾਜ ਦੇ ਗੁਰੂਆਂ ਪੀਰਾਂ ਨੇ ਇੱਕ ਗੱਲ ਕਹੀ ਸੀਗੀ, ਬੇਗਮਪੁਰੇ ਦੀ ਗੱਲ ਕਹੀ ਸੀ। ਬੇਗਮਪੁਰੇ ਦਾ ਮੀਨਸ ਕੀ ਹੈ? ਜਿੱਥੇ ਕੋਈ ਕਿਸੇ ਨੂੰ ਗਮ ਨਾ ਹੋਵੇ। ਕੀ ਕਹਿਣਾ ਚਾਹੋਗੇ ਉਸ ਬੇਗਮਪੁਰੇ ਬਾਰੇ? ਜਿਹੜੇ ਬਹੁਜਨ ਸਮਾਜ ਦੇ ਜਿਹੜੇ ਗੁਰੂ ਪੀਰ ਹੋਏ ਆ, ਉਹਨਾਂ ਨੇ ਸਰਬ ਸਮਾਜ ਦੀ ਗੱਲ ਕੀਤੀ, ਇੱਕ ਸਮਾਜ ਦੀ ਗੱਲ ਕੀਤੀ, ਕੋਈ ਭੁੱਖਾ ਨਾ ਸੋਵੇ ਉਸ ਦੀ ਗੱਲ ਕੀਤੀ, ਐਸੇ ਰਾਜ ਦੀ ਕਲਪਨਾ ਕੀਤੀ। ਕੀ ਕਹਿਣਾ ਚਾਹੋਗੇ ਇਸ ਬਾਰੇ? ਪਰ ਜਦੋਂ ਕਿਸੇ ਆਪਣੀ ਸਮਾਜ ਦੇ ਕਿਸੇ ਬੇਟੀ ਜਾਂ ਕਿਸੇ ਵਿਅਕਤੀ ਤੇ ਕੋਈ ਪੀੜਾ ਪੈਂਦੀ ਹੈ ਤਾਂ ਦੂਜੇ ਸਮਾਜ ਦੇ ਲੋਕ ਬਹੁਜਨ ਸਮਾਜ ਦਾ ਸਾਥ ਨਹੀਂ ਦਿੰਦੇ। ਕੀ ਕਹਿਣਾ ਚਾਹੋਗੇ?
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜਾ ਸਭ ਸਮ ਬਸੈ, ਰਵਿਦਾਸ ਰਹੇ ਪ੍ਰਸੰਨ।" ਉਹਨਾਂ ਦਾ ਭਾਵ ਤਾਂ ਇਹੀ ਸੀ ਵੀ ਮੇਰੇ ਸਮਾਜ ਦੇ ਲੋਕ, ਮੇਰੀ ਦੁਨੀਆ ਦੇ ਲੋਕ, ਸਾਰੇ ਹੀ ਸਮਾਜ ਦੇ ਲੋਕ ਬਰਾਬਰ ਰਹਿਣ, ਬਰਾਬਰ ਹੀ ਉਹਨਾਂ ਨੂੰ ਪੜ੍ਹਾਈ ਮਿਲਣੀ ਚਾਹੀਦੀ ਹੈ, ਬਰਾਬਰ ਹੀ ਨੌਕਰੀ ਮਿਲਣੀ ਚਾਹੀਦੀ ਹੈ, ਸਭ ਦੇ ਵਿੱਚ ਸਮਾਨਤਾ ਹੋਣੀ ਚਾਹੀਦੀ ਹੈ। ਪਰ ਇਹ ਜਿਹੜੇ ਮਨੂਵਾਦੀ ਸੋਚ ਦੇ ਲੋਕ ਹੈ, ਉਹ ਸਾਨੂੰ ਹੁਣ ਤੱਕ ਸਾਡੇ ਗੁਰੂ ਪੀਰਾਂ ਦੀ ਜਿਹੜੀ ਸੋਚ ਸੀ, ਉਹਦੇ ਮੁਤਾਬਕ ਸਾਨੂੰ ਹੁਣ ਤੱਕ ਕਾਮਯਾਬ ਨਹੀਂ ਹੋਣ ਦਿੰਦੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਅੱਗੇ ਹੋਣ। ਉਹਨਾਂ ਦੀ ਅੱਖ ਦੇ ਵਿੱਚ ਬਿਲਕੁਲ ਰੋੜੇ ਦੀ ਤਰ੍ਹਾਂ ਰੜਕਦੀ ਹੈ ਸਾਡੀਆਂ ਤਰੱਕੀਆਂ। ਸਾਡੀਆਂ ਤਰੱਕੀਆਂ ਜਿਹੜੀਆਂ ਹੈਗੀਆਂ, ਉਹ ਸਾਨੂੰ ਬਾਬਾ ਸਾਹਿਬ ਨੇ ਲੈ ਕੇ ਦਿੱਤੀਆਂ ਨੇ। ਅਸੀਂ ਕੋਈ ਭੀਖ ਨਹੀਂ ਲਈ ਹੈ। ਜੋ ਰਿਜ਼ਰਵੇਸ਼ਨ ਹੈਗੀ ਹੈ, ਸਾਡਾ ਹੱਕ ਹੈ, ਇਹ ਸਾਡੀ ਕੋਈ ਭੀਖ ਨਹੀਂ ਹੈ। ਇਹ ਬੱਚੇ ਜਿਹੜੇ ਪੜ੍ਹ ਲਿਖ ਕੇ ਜਾਂ ਅਸੀਂ ਪੜ੍ਹ ਲਿਖ ਕੇ ਜਿਹੜੇ ਕਾਮਯਾਬ ਹੋਏ ਆ, ਇਹ ਆਟੇ ਵਿੱਚ ਨਮਕ ਦੇ ਬਰਾਬਰ ਹੈ। ਔਰ ਸਮਝ ਲਓ, ਜਿਹੜੇ ਜਨਰਲ ਕੈਟਾਗਰੀ, ਉਹ ਆਟਾ ਹੈ। ਉਹ ਇੰਨਾ ਸਾਡਾ ਫਰਕ ਹੈ, ਜਿਹੜੇ ਸਾਡੇ ਬੱਚੇ ਪੜ੍ਹ ਲਿਖ ਕੇ ਕਾਮਯਾਬ ਹੁੰਦੇ, ਉਹ ਇਹਨਾਂ ਨੂੰ ਮਨਜ਼ੂਰ ਨਹੀਂ ਹੈ। ਪਰ ਅਸੀਂ ਇਹ ਨਹੀਂ ਹੋਣ ਦੇਵਾਂਗੇ, ਧੱਕਾ ਨਹੀਂ ਹੋਣ ਦੇਵਾਂਗੇ। ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਸ ਬੱਚੀ ਦੇ ਜਿਹੜੇ ਕਾਤਲ ਹੈ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਤੇ ਇਹ ਹਵਾ ਹੈ ਜਿਹੜੀ ਬਰਾਬਰ ਮਿਲਦੀ ਹੈ ਸਭ ਨੂੰ। ਜਦੋਂ ਹਵਾ ਬਰਾਬਰ ਮਿਲਦੀ ਹੈ ਤੇ ਫਿਰ ਕਿਉਂ ਸਾਡੇ ਵਾਸਤੇ ਬੇਇਨਸਾਫੀ ਹੁੰਦੀ ਹੈ? ਇਹ ਜੋ ਧਰਤੀ ਹੈ, ਜੋ ਆਸਮਾਨ ਹੈ, ਸਾਰਿਆਂ ਦੇ ਵਾਸਤੇ ਬਰਾਬਰ ਹੈ ਤੇ ਜੇ ਬਰਾਬਰ ਹੈ ਤੇ ਸਾਨੂੰ ਵੀ ਸਮਾਨਤਾ, ਬਰਾਬਰ ਹੱਕ ਹੋਣੇ ਚਾਹੀਦੇ ਹੈ। ਇੰਨਾ ਕਹਿੰਦੀ ਹੋਈ ਮੈਂ ਤੁਹਾਨੂੰ ਜੈ ਭੀਮ, ਜੈ ਭਾਰਤ।
ਮਰਹੂਮ ਬੇਟੀ ਡਾਕਟਰ ਪੰਪੋਸ਼ ਪੀਐਮਟੀ ਦੇ ਵਿੱਚੋਂ ਟੌਪ ਕਰਕੇ ਉਸ ਕਾਲਜ ਦੇ ਵਿੱਚ ਉਸਨੇ ਐਡਮਿਸ਼ਨ ਲਿਆ ਸੀ। ਜੋ ਇਹ ਘਟਨਾ ਹੋਈ ਹੈ, ਇਸ ਦਾ ਸਟੈਂਡ ਕਿਸੇ ਵੀ ਪਾਰਟੀ ਨੇ ਕੋਈ ਸਟੈਂਡ ਨਹੀਂ ਲਿਆ। ਇੱਕੋ ਇੱਕ ਦੇਸ਼ ਦੀ ਨੈਸ਼ਨਲ ਪਾਰਟੀ ਹੈ ਬਹੁਜਨ ਸਮਾਜ ਪਾਰਟੀ, ਜਿਸ ਨੇ ਪਿਛਲੇ ਦਿਨੀ 15 ਮਾਰਚ ਨੂੰ ਸਾਹਿਬ ਸ਼੍ਰੀ ਕਾਸ਼ੀ ਰਾਮ ਜੀ ਦੇ ਜਨਮ ਦਿਹਾੜੇ ਦੇ ਉੱਤੇ ਇਹ ਐਲਾਨ ਕਰਤਾ ਸੀ ਕਿ ਵਿਧਾਨ ਸਭਾ ਲੈਵਲ ਦੇ ਉੱਤੇ ਪੰਜਾਬ ਦੇ ਵਿੱਚ ਡਾਕਟਰ ਪੰਪੋਸ਼ ਨੂੰ ਇਨਸਾਫ ਦਿਵਾਉਣ ਦੇ ਲਈ ਅਸੀਂ ਕੈਂਡਲ ਮਾਰਚ ਜੋ ਹੈ ਪੰਜਾਬ ਦੇ ਅੰਦਰ ਕੱਢਾਂਗੇ। ਅਸੀਂ ਜਦੋਂ ਤੱਕ ਉਸ ਬੇਟੀ ਨੂੰ, ਉਸ ਦੇ ਬੇਟੀ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਦੋਸ਼ੀਆਂ ਨੂੰ ਨਾਮਜ਼ਦ ਨਹੀਂ ਕੀਤਾ ਜਾਂਦਾ, ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ।
ਬਿਲਕੁਲ ਜੀ ਬਿਲਕੁਲ, ਇਹ ਸੀ ਬਹੁਜਨ ਸਮਾਜ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਜਿੰਨੇ ਤੱਕ ਡਾਕਟਰ ਪੰਪੋਸ਼ ਨੂੰ ਇਨਸਾਫ ਨਹੀਂ ਮਿਲਦਾ, ਓਨੇ ਤੱਕ ਬਹੁਜਨ ਸਮਾਜ ਪਾਰਟੀ ਇਸੇ ਤਰ੍ਹਾਂ ਪ੍ਰੋਟੈਸਟ ਕਰਦੀ ਰਹੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Bharat Di Awaaz, ਬਠਿੰਡਾ। ਦੋਸਤੋ, ਅਸੀਂ ਦਿਖਾਵਾਂਗੇ ਤੁਹਾਨੂੰ ਬਿਲਕੁਲ ਸੱਚ। ਤੁਸੀਂ ਦੇਖਦੇ ਰਹੋ Bharat Di Awaaz.